ਵੀਹ ਅਹਨਿਸ ਸਹਜ ਸੋਭਾਏ ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵੇ ਸਿਫਤੁ ਖਸਮਦੀ ਨੂਰ ਅਰ ਸੋ ਕੁਰ ਸੋ ਛਟੀਐ ਤੁਦ ਡਠੇ ਸਚ ਪਾਤਿ ਸ਼ਾ ਮਾਲੇ ਜਨਮ ਜਨਮ ਦੀ ਕੱਟੀ ਐ ਸਜਣ ਸਚਾ ਪਾਤਸ਼ਾਹ ਸਿਰ ਸਾਧ ਅਦਾਸ਼ਾਹ ਜੇਸ ਪਾਸ ਬਹਿਠਿਆ ਸੋਹੀਐ ਸਭਨਾਂ ਦਾ ਵਿਸਾਹ ਸਜਣ ਸਚਾ ਪਾਤਸ਼ਾਹ ਸਿਰ ਸਾਧ ਦਾ ਸ਼ੋ ਜਿਸ ਪਾਸ ਬਹਿਠਿਆ ਸੋਹੀਏ ਸਬਨਾ ਦਾ ਵਸਾ ਹੋ ਸਤਨਾਮੁ ਸ਼੍ਰੀ ਸਾਹਿਬ ਜੀ ਰਾਮ ਕਲੀ ਮਹੱਲਾ ਪੰਜਵਾ ਰੁੱਤੇ ਸੁਨੋ ਇੱਕ ਓ ਅੰਕਾਰ ਸਤ ਗੁਰ ਪਰਸਾਦ ਕਰ ਬੰਦਨ ਪ੍ਰਭ ਪਾਰ ਬ੍ਰਹਮ ਬਾਂਛੋ ਸਾਧ ਧੂਰ ਆਪਨ ਵਾਰ ਹਰ ਹਰ ਭਜਾ ਨਾਨਕ ਪ੍ਰਭ ਪਰਪੁਰ ਕਰ ਬੰਦਨ ਪ੍ਰਭ ਪਾਰ ਬ੍ਰਹਮ ਵਾਂਛਾ ਸਦਹ ਤੂਰ ਆਪਨਿ ਵਾਰ ਹਰ ਹਰ ਭਜਾ ਨਾਨਕ ਪ੍ਰਭ ਪਰਪੂਰ ਕੇ ਲੇਖ ਕਟਣ ਭਹਾਰਣ ਸੁਖ ਸਾਗਰ ਹਰ ਰਾਈ दीन दयाल दुख पंजन पञ्जनो नानीत त्याये जस्सगा वड कर कृपा भगवंत भगवन्त जि माह मूरत करी ਗੋੜੇ ਚਿਰ ਤੇ ਸੋਭਵੰਤ ਜੀਓ ਗੁਣ ਰੰਗ ਰਤ ਧਨ ਤੇਜਨ ਜਿਨੇ ਇਕ ਮਨ ਧਿਆਇਆ ਸਫਲ ਜਨਮ ਪਹਾਤਨ ਕਾ ਜਨੇ ਸੋ ਪ੍ਰਭ ਪਾਇਆ ਉਨ ਦਾਨ ਨਾ ਤੁਲ ਕਰਿਆ ਹਰ ਸਰਬ ਪਪਹੰਤ ਜੀਉ ਬਿਨਵੰਤ ਨਾਨਕ ਸਮਰ ਜੀਵਾ ਜਨਮ ਮਰਨ ਰਹੰਤ ਜੀਉ ਸਲੋਕ ਉਦਮ ਅਗਮ ਅਗੋਚਰ ਚਰਨ ਕਮਲ ਸਕਾਰ ਕਥਨੇ ਸਾਤ ਦ ਭਵਸੀ ਨਾਨਕ ਨਾਮ ਅਧਾਰ ਸੰਤ ਸਰਣ ਸਾਜਨ ਪਰਹ ਸੁਅਮੇ ਸਮਰ ਅਨੰਤ ਸੋ ਕੇ ਤੇ ਹਰਿਆ ਥੀਆ ਨਾਨਕ ਜਪ ਭਗਵੰਤ ਸ਼ੰਤ ਰੁੱਤ ਸਰਸਬਸੰਤ ਮਾਹ ਚੇਤ ਵੈ ਸਾਖ ਸੁਖ ਮਾਸ ਜੀਓ ਹਰ ਜੀਉ ਨਾਹ ਮਿਲਿਆ ਮੌਨਿਆ ਮਨ ਤਨ ਸਾਸ ਜੀਓ ਕਰਨਾ ਹੋ ਨਹੀ ਚਲ ਅਨੰਦ ਸਾਹੀ ਐ ਚਰਨ ਕਮਲ ਪਰ ਫੁੱਲਿਆ ਸੁੰਦਰ ਸੁਗੜ ਸੋ ਜਾਣ ਬੀਤ ਗੋਣ ਗੋਵਿੰਦ ਅਮੁੱਲਿਆ ਵੜ ਭਾਗ ਪਾਇਆ ਦੁਖ ਗਵਾਇਆ ਪਾਈ ਪੂਰਨ ਆਸ ਜੀਏ ਬਿਨਵੰਤ ਨਾਨਕ ਸ਼ਰਣ ਤੇਰੇ ਮਿਟੇ ਜਮ ਕੇ ਤ੍ਰਾਸ ਜਿਉ ਸਲੋਕ ਸਾਦੇ ਸੰਗਤ ਬਿਨ ਭ੍ਰਮ ਮੋਈ ਕਰਤੇ ਕਰਮ ਅਨੇਕ ਕੋਮਲ ਵੰਦਨ ਬਾਧਿਆ ਨਾਨਕ ਕਰਮ ਲੇਖ ਜੋ ਭਾਣੇ ਸਿ ਮਿਲੇ ਵਿਛੋੜੇ ਪਿਆਪ ਨਾਨਕ ਪ੍ਰਭ ਸਰਣਾਗਤੇ ਜਾ ਕਾ ਵਡ ਪਰਤਾਪ ਛੰਤ ਗ੍ਰੀਖ ਮਰਤ ਅਤ ਗਖੜੀ ਜੇਠ ਅਖੜ ਕਾਮ ਜਿਓ ਪ੍ਰੇਮ ਵਿਚੋ ਦਹਾਗਣੀ ਦ੍ਰਿਸਤਿ ਨਾ ਕਰੇ ਰਾਮ ਜਿਓ ਨੈ ਦ੍ਰਿਸ਼ਟੀ ਆਵੇ ਮਰਤ ਹਾਵੇ ਮਹਾ ਗਰਬ ਮੁਠੀਆ ਜਾਲ ਬਾਜ ਮਛਲੀ ਤੜ ਫੜਾਵੇ ਸੰਗ ਮਾਇਆ ਰੁੱਠੀਆ ਕਰ ਪਾਪ ਜੋਨੀ ਭੈ ਭੀਤ ਹੋਏ ਦੇ ਸਾਸਨ ਜਾਮ ਜੀਏ ਬੇਨਵੰਤ ਨਾਨਕੀ ਓਟ ਤੇਰੇ ਰੱਖ ਪੂਰਨ ਕਾਮ ਜੀਉ ਸਲੋਕ ਸਰਦਾ ਲਾਗੇ ਸੰਗ ਪ੍ਰੀਤਮੈ ਇਕ ਤਿਲ ਰਹਿਣ ਨਾ ਜਾਏ ਮਨ ਤਨ ਅੰਤਰ ਰਵ ਰਹੇ ਨਾਨਕ ਸਹਿਜ ਸੁਭਾਏ ਕਰ ਗਹਿ ਲਿਨੀ ਸੋ ਜਨੈ ਮੋ ਜਨਮ ਕੇ ਮੀਤ ਚਰਨਹ ਦਾਸੀ ਕਰ ਲਈ ਨਾਨਕ ਪ੍ਰਭ ਹਿਤ ਚੀਤ ਛੰਤ ਰਤ ਬਰਸ ਸੁਹੇਲੀਆ ਸਾਵਣ ਫਾਦਵੀ ਆਨੰਦ ਜਿਓ ਕਾਣ ਉਨਵ ਉਠ ਜਲ ਥਲ ਪੂਰੀਆ ਮਕਰੰਦ ਜਿਓ ਪ੍ਰਭ ਪੂਰ ਰਾਇ ਆ ਸਰਬ ਠਾਈ ਹਰ ਨਾਮ ਨਵਨਦ ਗ੍ਰਹ ਪਰ ਸਿਮਰ ਸਵਾਮੀ ਅੰਤਰ ਜਾਮੇ ਕੁਲ ਸਮੂਹ ਸਭ ਤਰ ਪ੍ਰੇਰੰਗ ਜਾਗੇ ਨਹ ਛਿਦਰ ਲਾਗੇ ਕਿਰਪਾ ਲ ਸਦ ਬਖ ਸੰਦ ਜੀਓ ਬਿਨਵੰਤ ਨਾਨਕ ਹਰ ਕੰਤ ਪਾਇਆ ਸਦਾ ਮਨ ਭਾਵੰਦ ਜੀਉ ਸਲੋਕ ਆਸ ਪਿਆਸੀ ਮੈਂ ਫਿਰਾਂ ਕਬ ਪਿਖਾਉ ਗੋਪਾਲ ਹੈ ਕੋਈ ਸਾਜਨ ਸੰਤ ਜਨ ਨਾਨਕ ਪ੍ਰਭ ਮਿਲਣ ਹਾਰ ਬਿਨ ਮਿਲ ਬੇ ਸਾਧ ਨਾ ਉਪਜੈ ਤਿਲ ਪਲ ਰਹਿਣ ਨਾ ਜਾਏ ਹਰ ਸਾਧ ਹੈ ਸਰਣਾਗਤੀ ਨਾਨਕ ਆਸ ਪੁਜਾਈ ਛੰਤ ਰਤ ਸਰਦ ਅਡੰਬਰ ਅਸੋਕਤ ਕੇ ਹਰ ਪਿਆਸ ਜਿਓ ਖੋਜੰਤੇ ਦਰਸ਼ਨ ਫਿਰਤ ਕਬ ਮਿਲਿਆ ਗੁਣ ਤਾ ਸਜੀਓ ਬਿਨ ਕੰਤ ਪਿਆਰੇ ਨਹਿ ਸੁਖ ਸਾਰੇ ਹਰ ਕੰਗਣ ਤ੍ਰਿਗ ਬਨਾ ਸੁੰਦਰ ਸੁਜਾਨ ਚਤਰ ਬੀਤੇ ਸਾਸ ਬਿਨ ਜੈਸ ਤਨ ਈਤ ਉਤ ਈਤ ਉਤ ਦਹ ਦਿਸ ਅਲੋਕਨ ਮਨ ਮਿਲਨ ਕੀ ਪ੍ਰਭ ਪਿਆਸ ਜੀਏ ਬਿਨਵੰਤ ਨਾਨਕ ਧਾਰਿ ਕਿਰਪਾ ਮੇਲੋ ਪ੍ਰਭ ਗੁਣ ਤਾਸ ਜਿਓ ਸਲੋਕ ਜਲਣ 부ਜੀ ਸੀਤਲ ਪਾਏ ਮਨ ਤਨ ਉਪਜੀ ਸਾਤ ਨਾਨਕ ਪ੍ਰਭ ਪੂਰਨ ਮਿਲ ਗਤਿਆ ਬਿਨ ਸੇ ਭਰਾਤ ਸਾਧ ਪਠਾਏ ਆਪ ਹਰ ਹਮ ਤੁਮ ਤੇ ਨਾਹੀ ਦੂਰ नानक ब्रह्म पै मेट गए रामण राम परपूर संत रत सिसी अर शीतल हर प्रकट मंदर पोए जिय जलन बुजी दर्श पाया बिनसे माया ध्रो जिय सब काम पुर मिल हजूर हर चरण सेवक सेविया ਹਰ ਦੋਰ ਸਿ ਘਰ ਸਬਰਸ ਗੁਣ ਗਾਉ ਅਨਖ ਅਪੇਵਿਆ ਪਾਉ ਭਗਤ ਗੋਵਿੰਦ ਬੰਛਤ ਜਮਨਾ ਸਾਕੇ ਜੋ ਜਿਉ ਬਿਨਵੰਤ ਨਾਨਕ ਪ੍ਰਭ ਆਪ ਮੇਲੇ ਤਹਨਾ ਪ੍ਰੇਮ ਵਿਚੋ ਜਿਉ ਸਲੋਕ ਹਰ ਤਨ ਪਾਇਆ ਸੋ ਹਗਣੇ ਢੋਲਤ ਨਹੀਂ ਜੀਤ ਸੰਤ ਸੰਜੋਗੀ ਨਾਨਕਾ ਗ੍ਰਹ ਪ੍ਰਗਟੇ ਪ੍ਰਭ ਮੀਤ ਨਾਦ ਬਨੋਦ ਆਨੰਦ ਕੋਡ ਪ੍ਰੇਪ੍ਰੀਤਮ ਸੰਗ ਬਣੇ ਮਨ ਬਾਛਤ ਫਲ ਪਾਇਆ ਹਰ ਨਾਨਕ ਨਾਮ ਭਨੇ ਛੰਤ हे मकर रुत मन भावते माग भगण गुणवंत जिया सखी सोहेली गौ मंगल गृह आए हरकंत जिया गृह लाल आए मनत आए सेज सुंदर सोहिया वण तृण तृपवन पय हरिया देख दर्शन मोहिया ਮੇਲੇ ਸੋ ਆਮੀ ਇਛ ਪੁੰਨੇ ਮਨ ਜਪਿਆ ਨਿਰਮਲ ਮੰਤ ਜਿਓ ਬੇਨਵੰਤ ਨਾਨਕ ਨਿਤ ਕਹੋ ਰਲਿਆ ਹਰ ਮਿਲੇ ਸ੍ਰੀ ਧਰਕੰਤ ਜਿਓ ਸਲੋਕ ਸੰਤ ਸਹਾਈ ਜੀ ਕੇ ਭਵ ਜਲ ਤਾਰਨ ਹਾਰ ਸਾਬਤ ਉੱਚ ਜਾਣਿਆ ਨਾਨਕ ਨਾਮ ਪਿਆਰ ਜਿਨ ਜਾਣਿਆ ਸਈ ਤਰੇ ਸੇ ਸੂਰਸ ਬੀਰ ਨਾਨਕ ਤਨ ਬਨ ਹਰੜ ਹਰ ਜਾਪੇ ਉਤਰ ਤੀਰ ਛੰਤ ਚਰਨ ਬਿਰਾਜਤ ਸਭ ਉਪਰ ਮਿਟਿਆ ਸਗਲ ਕਲੇਸ਼ ਜਿਓ ਆਵਣ ਜਾਵਣ ਦੁਖ ਹਰੇ ਹਰ ਭਗਤ ਕੀ ਆਪਰ ਵੇਸ ਜਿਓ ਹਰ ਰੰਗ ਰਤ ਸਹਜ ਮਤ ਤਿਲ ਨਾ ਮਨ ਤੇ ਬੀਸਰ ਤਜ ਆਪ ਸਰਣੀ ਪਰ ਚਰਣੀ ਸਰਬ ਗੁਣ ਜਗਦੀਸ਼ਰਾ गोविंद गुणनिद श्रीरंग स्वामी आद कउ आदेश जियो बेनवंत नानक मया तारो जोग जोग एक वे स जियो गोविंद गुणनिद श्रीरंग स्वामी आद कउ आदेश जियो ਬੇਲਵੰਤ ਨਾਨਕ ਮਯਾ ਤਰੋ ਜੁਗ ਜੁਗ ਇੱਕ ਵੇਸ ਜੀਓ ਵਾਹੀ ਗੁਰੂ ਜੀ ਕਾ ਖਾਲਸਾ ਵਾਹੀ ਗੁਰੂ ਜੀ ਕੀ ਫਤਿਹ ਰਾਮ ਕਲੀ ਮਹੱਲਾ ਪੰਜਵਾਰਤੀ ਸੋ ਲੋਕ ਇਕ ਓ ਅੰਕਾਰ ਸਤਿਗੁਰ ਪ੍ਰਸਾਦ ਕਰ ਬੰਧਨ ਪ੍ਰਭ ਪਾਰ ਬ੍ਰਹਮ ਬਾਛੋ ਸਦਹ ਧੂਰ ਆਪ ਨਿਵਾਰ ਹਰ ਹਰ ਭਜੈ ਨਾਨਕ ਪ੍ਰਭ ਪਰਪੂਰ